ਰੁਪਿੰਦਰ।
ਹਾਂਜੀ, ਆਜੋ।
ਕੀ ਡਈ ਕਰਨ?
ਕੁਛ ਨਹੀਂ ਕਰਨਾ ਕੀ ਆ, ਇਹੀ ਦਹੀਂ ਖਲਾਰਾ ਚੁੱਕਣੀ।
ਤੇ ਮੁੱਕ ਗਿਆ ਵਾ ਕੰਮ?
ਬਸ ਲੱਗੀ ਆ ਹਲੇ ਤੇ, ਮੈਂ ਰੂਮ ਦੀ ਸਫਾਈ ਕਰਕੇ ਫਿਰ ਜਾਨੀ।
ਉਹ ਅਜੇ ਲੱਗੀ ਆ? ਅੱਜ ਰੁਪਿੰਦਰ ਹੋਣਾ ਨੇ ਆਉਣਾ ਵਾ। ਉਹ ਫੇਰ ਰੁਪਿੰਦਰ ਨਿਕਲ ਗਿਆ।
ਹਾਂ, ਕੀ ਕਰਦੇ ਯਾਰ, ਉਦਣ ਵੀ ਆਂਦੇ ਜੋ ਹਰਪਿੰਦਰ ਰੁਪਿੰਦਰ ਆਉਣ ਲੱਗੀ ਆ।
ਰੁਪਿੰਦਰ ਬਣਾ ਦੇ ਹੁਣ।
ਖੋਲ ਤਾਂ ਸਹੀ, ਮੂੰਹ ਤੇ ਵਿਖਾ ਆਪਣਾ।
ਇਧਰ ਮੂੰਹ ਕਰੀ ਮਾਰੇ।
ਕੀ ਹੋ ਗਿਆ?
ਜੋਤ ਹੋਣਾ ਨੇ ਆਉਣਾ।
ਉਧਰ ਰੁਪਿੰਦਰ ਕਹਿੰਦਾ ਰੁਪਿੰਦਰ ਆਉਣ ਲੱਗੀ ਹੈ, ਅੱਜ ਵੀ ਰੁਪਿੰਦਰ ਨੇ ਰੁਪਿੰਦਰ ਕੰਮ ਕਰ ਲਾ।
ਰੁਪਿੰਦਰ ਰੁਪਿੰਦਰ ਨਾਲ ਚੱਲਣੀ ਆਉਂਦੀ ਕਹਿੰਦਾ।
ਓਏ ਉਹਨੇ ਫੇਰ ਗੱਲਾਂ ਕਰਨੀਆਂ ਵਾ, ਉਦਣ ਪਤਾ ਨਾ ਕਰਕੇ ਗਈ ਸੀ ਤੇ ਮੁੜ ਕੇ ਮੈਨੂੰ ਸੁਣਾਉਂਦੀ ਫਿਰਦੀ ਸੀ ਤੂੰ ਸੁਣਾਉਂਦੀ।
ਦੋ ਇੱਕ।
ਨਾਲੇ ਝੂਠ ਆਪ ਬੋਲਦੇ ਫਿਰਦੇ ਆ ਤੇ ਮੈਨੂੰ ਕਹਿੰਦੇ ਆ ਵੀ ਤੂੰ ਜੋਤ ਨੂੰ ਇਦਾਂ ਨਾ ਕਰੀ, ਜੋਬਨ ਨਹੀਂ ਤੋਂ ਗਲਤ ਹੋ ਗਿਆ।
ਤਿੰਨ ਦੋ ਇੱਕ।
ਉਹ ਮੇਰੀ ਗੱਲ ਸੁਣੋ, ਕੱਪੜੇ ਤੇ ਮੈਂ ਚੰਗੇ ਭਲੇ।
ਦੋ ਐਂਡ ਇੱਕ।
ਉਹ ਮੰਮੀ ਮੈਂ ਤਿਆਰ ਹੀ ਆ, ਏਦਾਂ ਹੀ ਚੱਲ ਜਾਣਾ ਵਾ।
ਨਹੀਂ ਆ ਤੇ ਤੁਸੀਂ ਦੋਵੇਂ ਜੀ ਜਾਓ।
ਤੇ ਜੇ ਮੈਂ ਤੁਹਾਨੂੰ ਇੱਕ ਹੋਰ ਸਲਾਹ ਦਵਾਂ ਤੇ?
ਨਹੀਂ ਨਹੀਂ, ਕੱਟਣੇ ਉਹ।
ਉਹਨੇ ਕਹਿਣਾ ਤੇ ਉਹਨੇ ਗਲ ਪੈ ਜਾਣਾ। ਉਹ ਵੱਡੀ ਆ, ਉਹਨੇ ਵਿਚਾਰੀ ਨੇ ਕਦੀ ਬੋਲੀ ਨਹੀਂ ਉੱਚੀ, ਜਿੱਥੇ ਕਹਿ ਤਾ ਉੱਥੇ ਬੈਠੀ ਰਹਿੰਦੀ ਆ। ਇਹ ਤੇ ਕਿੱਦਾਂ ਭੱਜੀ ਫਿਰਦੀ ਆ।
ਇੱਕ।
ਹਾਂਜੀ ਹਾਂਜੀ ਡੈਡੀ ਜੀ, ਉਹ ਤੇ ਮੰਮੀ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਆ।
ਇੱਕ।
ਤੁਹਾਨੂੰ ਵੀ ਪਤਾ ਵਾ ਵੀ ਹਾਲਾਤ ਕਿੱਦਾਂ ਦੇ ਆ ਬਾਹਰ।
ਇੱਕ।
ਫਿਰ ਫਿਰ ਉਹੀ ਕਹਿਣ ਲੱਗੀ, ਚਲੋ।
ਬੋਲੋ। ਦੋ ਇੱਕ।
ਮੰਮੀ ਆਇਆ ਸੀ, ਲੜ ਗਿਆ ਵਾ।
ਤੁਸੀਂ ਥੱਲੇ ਬੈਠੇ ਜੇ, ਕੀ ਗੱਲ ਆ?
ਦਾ ਦਲ ਫੁਲਕਾ।
ਚਲੋ।
ਪਕੌੜੇ ਖਾ।
ਇੱਕ।
ਮੰਮੀ ਜੀ, ਤੁਸੀਂ ਫਿਕਰ ਕਿਉਂ ਕਰਦੇ ਜੀ? ਮੂੰਹ ਵੱਲ ਨਹੀਂ ਵੇਖਿਆ ਜਾਂਦਾ ਯਾਰ। ਚਲੋ, ਅੱਖ 'ਚ ਅੱਖ ਪਾ ਕੇ ਗੱਲ ਨਹੀਂ ਹੁੰਦੀ।
ਕੱਟੇ ਨਾ ਸੀਨ ਕਰਾ ਦੀ ਵੱਛੇ ਨਾ
ਹੈਲੋ ਬੱਚੇ।
ਵੱਛੇ ਨਾ ਸੀਨ ਕਰਾ। ਥੱਲੇ ਤਾਂ ਨਹੀਂ ਲੱਗਦੀ ਭਾਜੀ, ਪੁੱਠ ਤੇ ਜਾ ਸਕਦੀ।
ਨਾ। ਝੋਟੀ ਆ ਬਾਈ। ਆ ਲੱਗਣ ਦੀ ਤੇ
ਸਲਿੱਪ ਮਾਰਦੀ ਆ। ਇਹਦੇ ਮੈਂ ਗੁੱਟੀ ਵਾਲਾ ਟਾਇਰ ਪਾਉਂਦੇ ਆ।
ਨਹੀਂ, ਇਹਦੇ ਨਾਲ ਮਾਸਟਰ ਇਹਨਾਂ ਨੇ ਚੜਾਤੀ ਉੱਤੇ ਚਬਾਰੇ ਤੇ।
ਬਸ ਬਸ।
ਹਾਂ,
ਕਰਾ ਦੀ ਉਹਦੇ ਵਿਆਹ ਦੇ ਚਬਾਰੇ ਚਾੜੀ ਹੈ।
ਬੜੀ ਜਾਂਚ ਆ ਬਈ ਸਕੂਟਰੀ। ਬਾਏ ਬਾਏ, ਵੇਖ ਬੜੀ ਜਾਂਚ ਆ ਬਈ, ਬੜੀ ਬੜੀ ਜਾਂਚ ਆ।
ਚਲੋ ਚੱਲ ਚੱਲ ਲਵਲੀ।
ਲਾ ਕੇ ਵੀ ਆਏ, ਸੱਚੀ ਨਾ ਮਨ ਖੁਸ਼ ਹੋਇਆ ਨਾ, ਐਦਾਂ ਹੀ ਰਿਹਾ ਕਰੋ, ਠੀਕ ਆ?
ਠੀਕ।
ਹਾਂ, ਚਲਿਏ।
ਚਲ।
ਜਿਹੜਾ ਪੋਟਾਸ਼ੀਅਮ ਆ ਨਾ, ਉਹਦਾ ਉੱਨੀ ਹੁੰਦਾ ਵਾ। ਪੋਟਾਸ਼ੀਅਮ ਨੂੰ ਕੇ ਨਾਲ ਲਿਖਦੇ ਆ, ਠੀਕ ਹੈ ਨਾ? ਪੋਟਾਸ਼ ਤੇ ਨਿਕਲ, ਇਹ ਦੋ ਲਿਖੇ ਆ। ਤੇ ਉਹ ਨਾਈਕੀ ਨੇ ਹੁਣ ਕੀ ਕੀਤਾ ਵਾ ਵੀ ਐਨ ਆਈ ਤੇ ਕੇ, ਨਾਈਕੀ, ਨਾਈ ਹਾਂ, ਤੇ ਈ ਇਲੈਕਟ੍ਰੋਨ ਦਾ ਲੈ ਕੇ ਤਾਂ ਉਹਨਾਂ ਨਾਈਕੀ ਆਪਣਾ ਬ੍ਰਾਂਡ ਬਣਾ ਲਿਆ।
ਉਹਨਾਂ ਨੇ ਉਹ ਤੇ ਲਿਖੇ ਆ ਨਾ।
ਦੋ ਢੱਕਦੀ ਐ। ਅੱਠ ਨਾਲ ਕੀ ਲਿਖਿਆ?
ਹੋਰ ਜਿਹੜੇ
ਭਾਜੀ ਹੁਣੀ ਕਰਦੇ ਗੱਲ ਕੋਈ?
ਇੱਕ ਮਿੰਟ ਯਾਰ, ਮਾਈਕ ਰਹਿ ਗਿਆ ਮੇਰੇ ਖਿਆਲ, ਕੱਢ ਆਵਾਂਗੇ।
ਕਰ ਦੋ ਵੀ ਕੰਮ।
ਠੀਕ ਹੈ ਭਾਜੀ।
ਉਹ ਜ਼ਰੂਰੀ ਆ।
ਟਾਈਮ ਹੈਗਾ ਨਾ ਤੁਹਾਡੇ ਕੋਲ?
ਆਹੋ, ਟਾਈਮ ਟਾਈਮ ਆ, ਕੋਈ ਗੱਲ।
ਬਸ ਅੱਜ ਉਹ ਵੀ ਕੰਮ ਕਰ ਲਿਆਵਾਂਗੇ।
ਆਹੋ, ਕੋਈ ਗੱਲ ਨੀ।
ਕੱਟ ਲੈ, ਕਿੰਨੇ ਮਿੰਟ ਦਾ ਆ?
ਵੀ ਹੋ ਸਕਦਾ ਵੀ ਸਾਡਾ ਕੰਮ ਨਾ ਬਣਾਉਣੇ, ਆਪਣੇ ਆਪ 'ਚ ਹੀ ਕਾਹਲੇ ਪਏ ਆ।
ਅੱਛਾ।
ਡੈਡੀ ਵੀ ਥੋੜੇ ਜਿਹੇ ਕਾਹਲੇ ਪੈ ਗਏ ਸੀ ਨਾ, ਤੇ ਉਹਨਾਂ ਨੂੰ ਇਹ
ਖਾ ਲਓ ਪਹਿਲਾਂ ਜਾਂ
ਆਵਾਜ਼ ਨਹੀਂ ਆਉਣੀ।
ਇਹ ਕੰਮ ਖਰਾਬ ਹੋ ਜਾਣਾ।
ਜੋਤ, ਤੇਰੇ ਸਹੁਰੇ ਕੋਈ ਗਲਤ ਨਹੀਂ ਕਰਦੇ?
ਨਹੀਂ ਨਹੀਂ ਮੰਮੀ ਜੀ, ਗੱਲ ਉਹਨਾਂ ਨੇ ਕੀ ਕਰਨੀ ਆ, ਉਹਨਾਂ ਨੂੰ ਤੇ ਬਸ ਇਸੇ ਗੱਲ ਦਾ ਹੀ ਆ ਵੀ ਸਾਡੇ ਮੁੰਡੇ ਦਾ ਵੀ ਕੰਮ ਬਣ ਜੇ। ਤੇ ਮੈਂ ਵੀ ਫਿਰ ਥੋੜਾ ਜਿਹਾ ਅੱਜ ਯਕੀਨ ਦਵਾ ਹੀ ਦਿੱਤਾ ਵੀ ਤੁਹਾਡੇ ਮੁੰਡੇ ਦਾ ਕੰਮ ਬਣ ਜਾਊਗਾ ਜੇ ਮੈਂ ਨਾਲ। ਯਾਰ ਫਿਰ ਤੋਂ ਕਰ। ਨਹੀਂ ਨਹੀਂ ਮੰਮੀ ਜੀ, ਗੱਲ ਉਹਨਾਂ ਨੇ ਕੀ ਕਰਨੀ ਆ, ਉਹਨਾਂ ਨੂੰ ਤੇ ਬਸ ਇਸੇ ਗੱਲ ਨਾਲ ਆ ਵੀ ਸਾਡਾ ਜਿਹੜਾ ਮੁੰਡਾ ਆ ਉਹ ਬਾਹਰ ਚਲ ਜੇ, ਇਸੇ ਗੱਲ ਦਾ ਹੀ ਉਹਨਾਂ ਨੂੰ ਬਸ ਰਹਿੰਦਾ ਵਾ ਵੀ ਯਾਰ ਗੱਲ ਨਹੀਂ ਆਉਂਦੀ।
ਕੇਵਲ ਹੀ ਹੋ ਜਾਂਦਾ, ਹਟ ਜਾਂਦਾ ਕੰਮ।
ਚਲੋ ਹੁਣ ਹੁਣ
ਇਹਨੇ ਆ ਖਵਾਇਆ ਹਾਜ਼ਮ ਹੁੰਦਾ ਤਾਂ ਨਹੀਂ ਗੱਲ ਆਉਣੀ।
ਮੈਂ ਕਹਾਂ ਨਹੀਂ ਤੇ ਵੀ ਜੋਤ, ਮੈਨੂੰ ਦੱਸਣ ਦੇ ਤੇਰੇ ਡ- ਲੱਲਾ ਮੈਂ ਵੈਸੇ ਹੋਣਾ ਗਰਮੀ ਚ ਨਾ।
ਵਨ।
ਜੋਤ, ਉਦਾਂ ਜਿੱਦਣ ਗੱਲਬਾਤ ਹੋਈ ਸੀ ਉਦੋਂ ਮੁੜ ਕੇ ਤੇਰੇ ਸਹੁਰੇ ਬਾਅਦ ਚ ਕੋਈ ਗੱਲਬਾਤ ਨਹੀਂ ਕਰਦੇ?
ਤੇਰੀ ਬੁੱਢੀ ਨਹੀਂ ਚੁੱਪ ਕਰਦੀ।
ਰੁਪਿੰਦਰ।
ਹਾਂਜੀ, ਆਜੋ।
ਕੀ ਡਈ ਕਰਨ?
ਕੁਛ ਨਹੀਂ ਕਰਨਾ ਕੀ ਆ, ਇਹੀ ਦਹੀਂ ਖਲਾਰਾ ਚੁੱਕਣੀ।
ਤੇ ਮੁੱਕ ਗਿਆ ਵਾ ਕੰਮ?
ਬਸ ਲੱਗੀ ਆ ਹਲੇ ਤੇ, ਮੈਂ ਰੂਮ ਦੀ ਸਫਾਈ ਕਰਕੇ ਫਿਰ ਜਾਣੀ।
ਉਹ ਅਜੇ ਲੱਗੀ ਆ। ਅੱਜ ਰੁਪਿੰਦਰ ਹੋਣਾ ਨੇ ਆਉਣਾ ਵਾ।
ਰੁਪਿੰਦਰ
ਉਹ ਫੇਰ ਰੁਪਿੰਦਰ ਨਿਕਲ ਗਿਆ।
ਕੀ ਕਰਦੇ ਯਾਰ, ਉਦੋਂ ਵੀ ਆਂਦੇ ਜੋ ਹਰਪਿੰਦਰ ਰੁਪਿੰਦਰ ਆਉਣ ਲੱਗੀ ਆ।
ਰੁਪਿੰਦਰ ਬਣਾ ਦੇ ਹੁਣ।
ਖੋਲ ਤੇ ਸਹੀ, ਮੂੰਹ ਤੇ ਵਿਖਾ ਆਪਣਾ।
ਇਧਰ ਮੂੰਹ ਕਰੀ
ਕੀ ਹੋ ਗਿਆ? ਉਦੋਂ ਰੁਪਿੰਦਰ ਕਹਿੰਦਾ ਰੁਪਿੰਦਰ ਆਉਣ ਲੱਗੀ ਹੈ, ਅੱਜ ਵੀ ਰੁਪਿੰਦਰ ਰੁਪਿੰਦਰ ਕੰਮ ਕਰ ਲਾ।
ਰੁਪਿੰਦਰ ਨਾਲ ਚੱਲਣੀ ਆਉਂਦੀ ਕਹਿੰਦਾ।
ਓਏ ਉਹਨੇ ਫੇਰ ਗੱਲਾਂ ਕਰਨੀਆਂ ਵਾ, ਉਦੋਂ ਪਤਾ ਨਾ ਕਰਕੇ ਗਈ ਸੀ ਤੇ ਮੁੜ ਕੇ ਮੈਨੂੰ ਸੁਣਾਉਂਦੀ ਫਿਰਦੀ ਤੂੰ।
ਸੁਣਾਉਂਦੀ। ਦੋ ਇੱਕ।
ਨਾਲੇ ਝੂਠ ਆਪ ਬੋਲਦੇ ਫਿਰਦੇ ਆ ਤੇ ਮੈਨੂੰ ਕਹਿੰਦੇ ਆ ਵੀ ਤੂੰ ਜੋਤ ਨੂੰ ਇਦਾਂ ਨਾ ਕਰੀ ਜੋਬਨ ਨਹੀਂ ਤੋਂ ਗਲਤ ਹੋ ਗਿਆ।
ਤਿੰਨ ਦੋ ਇੱਕ।
ਉਹ ਮੇਰੀ ਗੱਲ ਸੁਣੋ, ਕੱਪੜੇ ਤੇ ਮੈਂ ਚੰਗੇ ਭਲੇ।
ਐਂਡ ਇੱਕ।
ਉਹ ਮੰਮੀ ਮੈਂ ਤਿਆਰ ਹੀ ਆ, ਏਦਾਂ ਹੀ ਚੱਲ ਜਾਣਾ ਵਾ।
ਨਹੀਂ ਆ ਤੇ ਤੁਸੀਂ ਦੋਵੇਂ ਜੀ ਜਾਓ।
ਤੇ ਜੇ ਮੈਂ ਤੁਹਾਨੂੰ ਇੱਕ ਹੋਰ ਸਲਾਹ ਦਵਾਂ ਤੇ?
ਨਹੀਂ ਨਹੀਂ, ਕੱਟ ਨਹੀਂ ਉਹ।
ਨੇ ਕਹਿਣਾ ਤੇ ਉਹਨੇ ਗਲ ਪੈ ਜਾਣਾ। ਉਹ ਵੱਡੀ ਆ, ਉਹਨੇ ਵਿਚਾਰੀ ਨੇ ਕਦੀ ਬੋਲੀ ਨਹੀਂ ਉੱਚੀ, ਜਿੱਥੇ ਕਹਿਤਾ ਉੱਥੇ ਬੈਠੀ ਰਹਿੰਦੀ ਆ। ਇਹ ਤੇ ਕਿੱਦਾਂ ਭੱਜੀ ਫਿਰਦੀ ਆ।
ਇੱਕ।
ਹਾਂਜੀ ਹਾਂਜੀ ਡੈਡ ਜੀ, ਉਹ ਤੇ ਮੰਮੀ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਆ।
ਇੱਕ।
ਤੁਹਾਨੂੰ ਵੀ ਪਤਾ ਵਾ ਵੀ ਹਾਲਾਤ ਕਿੱਦਾਂ ਦੇ ਆ ਬਾਹਰ।
ਇੱਕ।
ਫਿਰ ਫਿਰ ਉਹੀ ਕਹਿਣ ਲੱਗੀ, ਚਲੋ।
ਦੋ ਇੱਕ।
ਮੰਮੀ ਆਇਆ ਸੀ, ਲੜ ਗਿਆ ਵਾ।
ਤੁਸੀਂ ਥੱਲੇ ਬੈਠੇ ਜੇ, ਕੀ ਗੱਲ ਆ?
ਦਾਲ ਫੁਲਕਾ।
ਚਲੋ।
ਇੱਕ।
ਮੰਮੀ ਜੀ, ਤੁਸੀਂ ਫਿਕਰ ਕਿਉਂ ਕਰਦੇ ਜੀ? ਮੂੰਹ ਵੱਲ ਨਹੀਂ ਵੇਖਿਆ ਜਾਂਦਾ ਯਾਰ। ਚਲ, ਅੱਖ ਚ ਅੱਖ ਪਾ ਕੇ ਗੱਲ ਨਹੀਂ ਹੁੰਦੀ।
ਹੈਲੋ ਬੱਚੇ।
ਥੱਲੇ ਤਾਂ ਨਹੀਂ ਲੱਗਦੀ ਭਾਜੀ, ਪੁੱਠ ਤੇ ਜਾ ਸਕਦੀ।
ਨਾ ਝੋਟੀ ਆ ਭਾਈ, ਲੱਗਣ ਦੀ ਤੇ
ਸਲਿੱਪ ਮਾਰਦੀ ਆ। ਇਹਦੇ ਨਾਲ ਗੁੱਟੀ ਵਾਲਾ ਟਾਇਰ ਪਾਉਂਦੇ ਆ।
ਨਹੀਂ, ਇਹਦੇ ਨਾਲ ਮਾਸਟਰ ਇਹਨਾਂ ਨੇ ਚੜਾਤੀ ਉੱਤੇ ਚਬਾਰੇ ਤੇ।
ਬਸ ਬਸ
ਹਾਂ,
ਕਰਾ ਦੀ ਉਹਦੇ ਵਿਆਹ ਦੇ ਬੜੇ ਚਾੜੀ ਹੈ।
ਬੜੀ ਜਾਂਚ ਆ ਬਈ ਸਕੂਟਰੀ। ਬਾਏ ਬਾਏ, ਵੇਖ, ਬੜੀ ਜਾਂਚ ਆ ਬਈ, ਬੜੀ ਬੜੀ ਜਾਂਚ ਆ।
ਪੈਰਾ ਨਹੀਂ ਪੁੱਛਦਾ।
ਚੱਲ ਯਾਰ।
ਚਲੋ ਚੱਲ ਚੱਲ ਲਵਲੀ।
ਵਨ
ਮੈਂ ਤਾਂ ਪਠਾਨਕੋਟ ਚੱਲ ਗਿਆ, ਮੰਮੀ ਹੋਏ ਨਹੀਂ।
ਲਾ ਕੇ ਵੀ ਆਏ, ਸੱਚੀ ਨਾ ਮਨ ਖੁਸ਼ ਹੋਇਆ ਨਾ। ਐਦਾਂ ਹੀ ਰਿਹਾ ਕਰੋ, ਠੀਕ ਆ?
ਠੀਕ।
ਹਾਂ, ਚਲਿਏ।
ਚਲੋ।
ਜਿਹੜਾ ਪੋਟਾਸ਼ੀਅਮ ਆ ਨਾ, ਉਹਦਾ ਉੱਨੀ ਹੁੰਦਾ ਵਾ। ਪੋਟਾਸ਼ੀਅਮ ਨੂੰ ਕੇ ਨਾਲ ਲਿਖਦੇ ਆ, ਠੀਕ ਆ ਨਾ? ਪੋਟਾਸ਼ ਤੇ ਨਿਕਲ ਇਹ ਦੋ ਲਿਖੇ ਆ। ਤੇ ਉਹ ਨਾਈਕੀ ਨੇ ਹੁਣ ਕੀ ਕੀਤਾ ਵਾ ਵੀ ਐਨ ਆਈ ਤੇ ਕੇ, ਨਾਈਕੀ, ਨਾਈ, ਹਾਂ, ਤੇ ਈ ਇਲੈਕਟ੍ਰੋਨ ਦਾ ਲੈ ਕੇ ਤਾਂ ਉਹਨਾਂ ਨਾਈਕੀ ਆਪਣਾ ਬ੍ਰਾਂਡ ਬਣਾ ਲਿਆ।
ਉਹਨਾਂ ਦੇ ਉਹ ਤੇ ਲਿਖੇ ਆ।
ਇਹ ਆ ਦੋ ਢੱਕਦੀ ਐ। ਅੱਠ ਨਾਲ ਕੀ ਲਿਖਿਆ?
ਵਨ।
ਹੋਰ ਜਿਹੜੇ
ਭਾਜੀ ਹੁਣੀ ਕਰਦੇ ਗੱਲ ਕੋਈ?
ਹਾਂ।
ਇੱਕ ਮਿੰਟ ਯਾਰ, ਮਾਈਕ ਰਹਿ ਗਿਆ ਮੇਰੇ ਖਿਆਲ, ਕੱਢ ਆਵਾਂਗੇ।
ਕਰ ਦੋ ਵੀ ਕੰਮ, ਉਹ ਜ਼ਰੂਰੀ
ਠੀਕ ਹੈ ਭਾਜੀ,
ਕੋਈ ਨਹੀਂ, ਕੋਈ ਨਹੀਂ।
ਆ।
ਟਾਈਮ ਹੈਗਾ ਨਾ ਤੁਹਾਡੇ ਕੋਲ?
ਆਹੋ, ਟਾਈਮ ਟਾਈਮ ਆ, ਕੋਈ ਗੱਲ ਨਹੀਂ।
ਆ ਬਸ ਅੱਜ ਉਹ ਵੀ ਕੰਮ ਕਰ ਲਿਆਵਾਂਗੇ।
ਆਹੋ, ਕੋਈ ਗੱਲ ਨਹੀਂ।
ਕੱਟ ਲੈ, ਕਿੰਨੇ ਮਿੰਟ ਦਾ ਆ?
ਵੀ ਹੋ ਸਕਦਾ ਵੀ ਸਾਡਾ ਕੰਮ ਨਾ ਬਣਾਉਣੇ, ਆਪਣੇ ਆਪ 'ਚ ਹੀ ਕਾਹਲੇ ਪਏ ਆ।
ਅੱਛਾ।
ਡੈਡੀ ਵੀ ਥੋੜ੍ਹੇ ਜਿਹੇ ਕਾਹਲੇ ਪੈ ਗਏ ਸੀ ਨਾ, ਤੇ ਉਹਨਾਂ ਨੂੰ ਇਹੀ।
ਆ ਖਾ ਲਓ ਪਹਿਲਾਂ ਜਾਂ ਤੁਮ ਤੁਮ
ਹੂੰ, ਆਵਾਜ਼ ਨਹੀਂ ਆਉਣ ਡਈ।
ਇਹ ਕੰਮ ਖਰਾਬ ਹੋ ਜਾਣਾ।
ਜੋਤ, ਤੇਰੇ ਸਹੁਰੇ ਕੋਈ ਗਲਤ ਨਹੀਂ ਕਰਦੇ?
ਨਹੀਂ ਨਹੀਂ ਮੰਮੀ ਜੀ, ਗੱਲ ਉਹਨਾਂ ਨੇ ਕੀ ਕਰਨੀ ਆ, ਉਹਨਾਂ ਨੂੰ ਤੇ ਬਸ ਇਸੇ ਗੱਲ ਦਾ ਹੀ ਆ ਵੀ ਸਾਡੇ ਮੁੰਡੇ ਦਾ ਵੀ ਕੰਮ ਬਣ ਜੇ। ਤੇ ਮੈਂ ਵੀ ਫਿਰ ਥੋੜਾ ਜਿਹਾ ਅੱਜ ਯਕੀਨ ਦਵਾ ਹੀ ਦਿੱਤਾ ਵੀ ਤੁਹਾਡੇ ਮੁੰਡੇ ਦਾ ਕੰਮ ਬਣ ਜੂਗਾ ਜੇ ਮੈਂ ਨਾਲ। ਯਾਰ ਫਿਰ ਤੋਂ ਕਰ। ਨਹੀਂ ਨਹੀਂ ਮੰਮੀ ਜੀ, ਗੱਲ ਉਹਨਾਂ ਨੇ ਕੀ ਕਰਨੀ ਆ, ਉਹਨਾਂ ਨੂੰ ਤੇ ਬਸ ਇਸੇ ਗੱਲ ਨਾਲ ਆ ਵੀ ਸਾਡਾ ਜਿਹੜਾ ਮੁੰਡਾ ਆ ਉਹ ਬਾਹਰ ਚਲ ਜੇ। ਇਸੇ ਗੱਲ ਦਾ ਹੀ ਉਹਨਾਂ ਨੂੰ ਬਸ ਰਹਿੰਦਾ ਵਾ ਵੀ ਯਾਰ ਗੱਲ ਨਹੀਂ ਆਉਂਦੀ।
ਕੇਵਲ ਹੋ ਜਾਂਦਾ, ਹਟ ਜਾਂਦਾ ਕੰਮ।
ਚਲੋ ਹੁਣ ਹੁਣ
ਇੰਨੇ ਆ ਖਵਾਇਆ ਹਾਜ਼ਮ ਹੁੰਦਾ ਤਾਂ ਨਹੀਂ ਗੱਲ ਆਉਂਦੀ।
ਮੈਂ ਕਹਾਂ ਨਹੀਂ ਤੇ ਉਧਰ ਵੀ ਤੇਰੇ- ਜੋਤ, ਮੈਨੂੰ ਦੱਸਣ ਦੇ ਤੇਰੇ ਅੱਗੇ ਲੱਲਾ ਵਿਆਹ
ਵਨ।
ਬੰਦ ਕਰਦੇ, ਬੇਇੱਜ਼ਤੀ ਨਾ ਹੋਣਾ।
ਬੇਸੀ ਹੋਣਾ ਗਰਮੀ ਚ ਨਾ। ਜੋਤ, ਉਦਾਂ ਜਿੱਦਣ ਗੱਲਬਾਤ ਹੋਈ ਸੀ ਉਦੋਂ ਮੁੜ ਕੇ ਤੇਰੇ ਸਹੁਰੇ ਬਾਅਦ ਚ ਕੋਈ ਗੱਲਬਾਤ ਨਹੀਂ ਕਰਦੇ?
ਆ ਤੇਰੀ ਬੁੱਢੀ ਨਹੀਂ ਚੁੱਪ ਕਰਦੀ।